ਧਰਮ ਪਰਿਵਰਤਨ ਜਿਹੜਾ ਹੋ ਰਿਹਾ ਪਿਛਲੇ ਕਈ ਸਾਲਾਂ ਤੋਂ ਜੀ, ਉਹਦੇ ਵਾਸਤੇ ਧਰਮ ਪ੍ਰਚਾਰ ਦੀ ਲਹਿਰ ਪ੍ਰਚੰਡ ਕਰਨੀ ਬੜੀ ਜ਼ਰੂਰੀ ਹੈ। ਤੇ ਨੰਬਰ 2 ਦੇ ਉੱਤੇ, ਨੰਬਰ 2 ਉੱਤੇ ਨਸ਼ਿਆਂ ਦਾ ਵੀ ਬੋਲਬਾਲਾ ਹੈ। ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਤੋਂ ਵੀ ਬਚਾਉਣਾ ਹੈ ਤੇ ਧਰਮ ਪਰਿਵਰਤਨ ਦੀ ਜਿਹੜੀ ਲਹਿਰ ਹੈ ਉਹਦੇ ਤੋਂ ਵੀ ਬਚਾਉਣਾ ਹੈ ਜੀ। ਉਹਦੇ ਵਾਸਤੇ ਸਿੰਘ ਸਾਹਿਬ ਹੋਣਾਂ ਨੇ ਉਦਮ ਕੀਤਾ ਵੀ ਸਿੱਖੀ ਦੀ ਲਹਿਰ ਸ਼ੁਰੂ ਕਰੀਏ ਤੇ ਮੈਨੂੰ ਵੀ ਉਹਨਾਂ ਨੇ ਸੱਦਾ ਦਿੱਤਾ, ਮੈਂ ਆਪਣਾ ਪੱਖ ਰੱਖਣ ਵਾਸਤੇ ਆਇਆ। ਪੰਥ ਦੇ ਵਡੇਰੇ ਹਿੱਤਾਂ ਨੂੰ ਮੁੱਖ ਰੱਖਦਿਆਂ, ਪੰਜਾਬ ਦੀ ਜਵਾਨੀ ਨੂੰ ਵੇਖਦਿਆਂ, ਧਰਮ ਪਰਿਵਰਤਨ ਦੀ ਵੱਧ ਰਹੀ ਲਹਿਰ ਨੂੰ ਵੇਖਦਿਆਂ, ਮੈਂ ਜਾਣੇ ਅਣਜਾਣੇ ਜੇ ਕੋਈ ਮੇਰੇ ਸ਼ਬਦ ਅਪਸ਼ਬਦ ਹੋਏ ਉਹਦੀ ਮੈਂ ਖਿਮਾ ਜਾਚਨਾ ਕੀਤੀ ਹੈ, ਸਿਰਫ ਇਸ ਲਈ ਕਿ ਅੱਜ ਬੜੀ ਵੱਡੀ ਲੋੜ ਹੈ ਕਿ ਪ੍ਰਚਾਰ ਦੀ ਲਹਿਰ ਪੰਜਾਬ 'ਚ ਸ਼ੁਰੂ ਕੀਤੀ ਜਾਵੇ। 20 ਸਾਲਾਂ ਦਾ ਮੇਰਾ ਧਰਮ ਪ੍ਰਚਾਰ ਦਾ ਤਜਰਬਾ ਹੈ, ਲੱਖਾਂ ਲੋਕਾਂ ਨੂੰ ਅਸੀਂ ਅੰਮ੍ਰਿਤ ਛਕਾਇਆ ਹੈ ਤੇ ਹੁਣ ਅਸੀਂ ਤਕੜੇ ਹੋ ਕੇ ਅੰਮ੍ਰਿਤ ਸੰਚਾਰ ਕਰਾਵਾਂਗੇ।
ਠੀਕ ਹੈ ਜੀ।
ਇਹ 2020 ਦੀ ਗੱਲ ਹੈ ਜਿਸ ਵੇਲੇ ਪਾਬੰਦੀ ਲੱਗੀ ਸੀ, ਪਰ ਜਿਹੜੇ ਹਿਸਾਬ ਨਾਲ ਧਰਮ ਪਰਿਵਰਤਨ ਹੁਣ ਜ਼ਿਆਦਾ ਹੋ ਰਿਹਾ ਤੇ ਉਹਦੇ ਵਾਸਤੇ ਸਾਨੂੰ ਫੈਸਲੇ ਬਦਲਣੇ ਵੀ ਪੈਂਦੇ ਆ। ਤੇ ਸਿੰਘ ਸਾਹਿਬ ਨੇ ਜਿਹੜੀ ਸੁਹਿਰਦਤਾ ਵਿਖਾਈ ਹੈ, ਆਵਾਜ਼ ਮਾਰੀ ਹੈ, ਸਾਡਾ ਪੱਖ ਸੁਣਿਆ, ਉਹ ਮੈਨੂੰ ਚੰਗਾ ਲੱਗਦਾ। ਬਹੁਤ ਸੋਹਣੀ ਗੱਲ ਹੈ, ਸਾਰੇ ਪ੍ਰਚਾਰਕਾਂ ਨੂੰ ਕਮਰ ਕੱਸੇ ਕਰਨੇ ਚਾਹੀਦੇ ਹੈ। ਬੋਲਦਿਆਂ ਕਈ ਵਾਰੀ ਜਾਣੇ ਅਣਜਾਣੇ ਸਾਥੋਂ ਭੁੱਲਾਂ ਵੀ ਹੋ ਜਾਂਦੀਆਂ, ਕੋਈ ਸ਼ਬਦ ਤਲਖੀ ਵਿੱਚ ਬੋਲੇ ਜਾਂਦੇ ਹੈ, ਉਹ ਮੈਂ Akal Takht Sahib ਤੇ ਵੀ ਬੋਲ ਕੇ ਆਇਆ ਤੇ ਤੁਹਾਡੇ ਮਾਧਿਅਮ ਰਾਹੀਂ ਵੀ ਪੰਥ ਤੋਂ, ਪੰਥਕ ਜਥੇਬੰਦੀਆਂ ਤੋਂ ਵੀ ਮੈਂ ਖਿਮਾ ਦੀ ਜਾਚਨਾ ਕਰਦਾ। ਧਾਰਮਿਕ ਸਜ਼ਾ ਨਹੀਂ, ਉਹਨਾਂ ਨੇ ਸਿਰਫ ਦੇਗ ਕਰਾਉਣ ਦੀ ਗੱਲ ਕੀਤੀ ਸੀ, ਉਹ ਦੇਗ ਕਰਾ। ਇਹ Akal Takht Sahib ਵਾਲਾ ਮਸਲਾ ਵੱਖਰਾ ਹੈ। ਆ ਸਾਹਮਣੇ ਬਾਬਾ ਜਰਨੈਲ ਸਿੰਘ ਹੋਣਾਂ ਦੀ ਥਾਂ ਬਣੀ ਹੈ, ਅਸੀਂ ਇਸ ਜਗ੍ਹਾ ਦਾ ਸਤਿਕਾਰ ਕਰਦੇ ਹਾਂ। ਮੈਂ ਇਹ ਬੇਨਤੀ ਕਰਦਾ ਕਿ ਜਿਵੇਂ ਮੈਂ ਆਪਣਾ ਵੱਡਾ ਦਿਲ ਕਰਕੇ ਗਲਤੀਆਂ ਕੀਤੀਆਂ ਨਾ ਕੀਤੀਆਂ, ਫਿਰ ਵੀ ਆ ਕੇ ਆਪਣੇ ਸ਼ਬਦਾਂ ਦੀ ਖਿਮਾ ਮੰਗੀ ਹੈ, ਤੇ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਹੋਣਾਂ ਨੂੰ ਵੀ ਚਾਹੀਦਾ ਹੈ ਕਿ ਹੁਣ ਉਹ ਜਿੱਦਾਂ ਮੈਂ ਆਪਣੇ ਸ਼ਬਦਾਂ ਦੀ ਮਾਫੀ ਮੰਗੀ ਹੈ, ਉਹ ਆਪਣੀਆਂ ਚਲਾਈਆਂ ਗੋਲੀਆਂ ਦੀ ਤੇ ਸ਼ਬੀਲ ਜਿਹੜੀ ਉਹਨਾਂ ਨੇ ਬਦਨਾਮ ਕੀਤੀ ਸੀ ਉਹ ਮੇਰੇ ਕੋਲੋਂ ਨਾ ਮੰਗਣ, Akal Takht Sahib ਤੇ ਆ ਕੇ ਸ਼ਬੀਲ ਬਾਰੇ ਗੱਲ ਕਰ ਦੇਣ ਵੀ ਉਹ ਜੋ ਹੋਇਆ ਸੀ ਠੀਕ ਨਹੀਂ। ਜੇ ਮੈਂ ਆ ਕੇ ਆਪਣੇ ਸ਼ਬਦਾਂ ਦੀ, ਬੋਲੇ ਹੋਏ ਸ਼ਬਦਾਂ ਦੀ ਵਾਸਤੇ ਮੈਂ ਮਾਫੀ ਮੰਗ ਸਕਦਾ, ਖੜਾ ਹੋ ਸਕਦਾ ਪੰਥ ਦੇ ਵਡੇਰੇ ਹਿੱਤਾਂ ਲਈ, ਤੇ ਉਹਨਾਂ ਨੂੰ ਵੀ ਚਾਹੀਦਾ ਹੈ ਕਿ ਜਿਹੜੇ ਉਸ ਵੇਲੇ ਗੋਲੀਆਂ ਚੱਲੀਆਂ, ਕਿਸੇ ਦਾ ਪੁੱਤ ਮਰਿਆ, ਕਿਸੇ ਦਾ ਪਿਓ ਮਰਿਆ, ਕਿਸੇ ਦਾ ਭਰਾ ਮਰਿਆ, ਤੇ ਉਹਦੇ ਵਾਸਤੇ ਵੀ ਉਹ ਵੀ ਕਹਿਣ ਵੀ ਸਾਡੇ ਤੋਂ ਇਹ ਠੀਕ ਨਹੀਂ ਹੋਇਆ, ਉਹ ਹੋਰ ਵੀ ਚੰਗੀ ਗੱਲ ਹੋਏਗੀ ਤੇ ਪੰਥ ਦੇ ਵਿੱਚ ਏਕਾ ਹੋਏਗਾ ਕਿ ਉਹਨਾਂ ਨੇ ਵੀ ਇਹ ਗੱਲ ਮੰਨੀ।